ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਤਾਬਦੀ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਤਾਬਦੀ ਨੂੰ ਸਮਰਪਿਤ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਨੂੰ ਸਮਰਪਿਤ ਨੌ ਲੱਖਾ ਬਾਗ ਵਿਖੇ ਅਸੀਂ ਆਯੁਰਵੈਦ ਕੈਂਪ ਲਾ ਰਹੇ, ਫ੍ਰੀ ਦਵਾਈ ਦੇਵਾਂਗੇ ਦੇਵਾਂਗੇ ਜੀ। ਸਾਡੇ ਦਵਾਖਾਨੇ ਦਾ ਹੀ ਨਾਂ ਨੌ ਲੱਖਾ ਬਾਗ ਰੱਖਿਆ ਗਿਆ। ਪਹਿਲਾਂ ਅਸੀਂ ਗੁਰੂ ਤੇਗ ਬਹਾਦਰ ਨਾਮ ਰੱਖਿਆ ਸੀ। ਇੱਕੀ ਚਾਰ ਇੱਕੀ ਨੂੰ ਸ਼ਤਾਬਦੀ ਨੂੰ ਅਸੀਂ ਇੱਕੀ ਚਾਰ ਇੱਕੀ ਨੂੰ ਗੁਰੂ ਤੇਗ ਬਹਾਦਰ ਤੇ ਡਿਸਪੈਂਸਰੀ ਨਾਂ ਰੱਖਿਆ ਸੀਗਾ। ਡਿਸਪੈਂਸਰੀ ਨਾਂ ਗੁਰੂ ਤੇਗ ਬਹਾਦਰ ਆਯੁਰਵੈਦਿਕ ਡਿਸਪੈਂਸਰੀ ਨਾਂ ਰੱਖਿਆ ਸੀ। ਫਿਰ ਬੱਚੇ ਕਹਿੰਦੇ ਗੁਰੂ ਦੇ ਨਾਂ ਤੇ ਰੱਖਣਾ ਵੀ ਹੋਰ ਨਾਂ ਰੱਖੋ ਕੋਈ ਨਾਂ। ਆਪਾਂ ਨੇ ਫਿਰ ਨੌ ਲੱਖਾ ਬਾਗ ਰੱਖਿਆ। ਅਸੀਂ ਨੌ ਲੱਖਾ ਬਾਗ ਅੱਜ ਕੀਰਤਪੁਰ ਸਾਹਿਬ ਆਏ ਆ। ਸਾਰਿਆਂ ਨੂੰ ਇਹ ਧੰਨਵਾਦ। ਤੇ ਸਾਡੇ ਮਲਕੀਤ ਸਿੰਘ ਸੱਜਾ ਸਾਹਿਬ ਜੀ, ਸਰਪ੍ਰਸਤ ਮੈਂਬਰ ਜੀ, ਇਹ ਦੋ ਸ਼ਬਦ ਕਹਿਣਗੇ। ਮਲਕੀਤ ਸਿੰਘ ਸੱਜਾ ਸਾਹਿਬ, ਨੇੜੇ ਨੇੜੇ ਆ ਜਾ।
ਨੇੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਸਾਡੇ ਮਤਲਬ ਪ੍ਰਧਾਨ ਸਾਹਿਬ ਜੀ ਸਤਨਾਮ ਸਿੰਘ ਜੀ ਬਜੀਦਪੁਰ ਪੂਰੀ ਤਰ੍ਹਾਂ ਐਕਸਪਲੇਨ ਕਰ ਚੁੱਕੇ ਸਾਡੀ ਦੇ। ਅੱਜ ਮਿਤੀ ਤੇਈ ਗਿਆਰਾਂ ਪੱਚੀ ਨੂੰ ਅਸੀਂ ਮਤਲਬ ਸ੍ਰੀ ਗੁਰੂ ਤੇਗ ਮਹਾਰਾਜ ਦੀ ਸ਼ਤਾਬਦੀ ਨੂੰ ਸਮਰਪਿਤ ਜਿਹੜਾ ਕਿ ਮੈਂ ਤਿੰਨ ਦਿਨ ਦਾ ਤੇਈ, ਚੌਵੀ, ਪੱਚੀ, ਤਿੰਨ ਦਿਨ ਦਾ ਫ੍ਰੀ ਮੈਡੀਕਲ ਕੈਂਪ ਲੱਗੇਗਾ।
ਅਨੰਦਪੁਰ ਸਾਹਿਬ ਲੱਗ।
ਉਹ ਅਨੰਦਪੁਰ ਸਾਹਿਬ ਅਤੇ ਇੱਥੋਂ ਤੋਂ ਬਾਅਦ ਅਨੰਦਪੁਰ ਸਾਹਿਬ ਚੱਲ ਜਾਏਗਾ ਅਤੇ ਇਸ ਸ਼ਤਾਬਦੀ ਨੂੰ ਸਮਰਪਿਤ ਹੈ। ਹਰ ਜਗ੍ਹਾ ਸਾਡੀ ਜਿੱਥੇ ਵੀ ਕੋਈ ਮਤਲਬ ਵਧੀਆ ਪ੍ਰੋਗਰਾਮ ਹੋ ਰਿਹਾ, ਜਿੱਥੇ ਸੰਗਤ ਇਕੱਠੀ ਹੁੰਦੀ, ਉੱਥੇ ਜਾ ਕੇ ਸਾਡੇ ਬੰਦੇ ਜਾ ਕੇ ਸਾਡੀ ਸੁਸਾਇਟੀ ਜਾ ਕੇ ਉੱਥੇ ਕੈਂਪ ਲਾਉਂਦੀ ਆ। ਅਤੇ ਵਾਹਿਗੁਰੂ ਮਿਹਰ ਰੱਖੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਸ਼ਬਦ ਗੁਰਨਾਮ ਸਿੰਘ ਜੀ, ਸਾਡੇ ਮੀਤ ਸਕੱਤਰ ਜੀ ਕੀੜੀ ਹਵਾਨਾ ਤੋਂ, ਇਹ ਦੋ ਸ਼ਬਦ ਕਹਿਣਗੇ ਜੀ ਗੁਰਨਾਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ ਸਾਰੇ ਕਵਰ ਕਰ।
ਇਹ ਕੈਂਪ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਇਆਂ ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸਮਰਪਿਤ ਅੱਜ ਕੀਰਤਪੁਰ ਸਾਹਿਬ ਤੋਂ ਨੌ ਲੱਖਾ ਬਾਗ ਤੋਂ, ਇਸ ਕੈਂਪ ਦਾ ਨਾਮ ਹੀ ਨੌ ਲੱਖਾ ਬਾਗ ਹੀ ਹੈ ਆਯੁਰਵੈਦਿਕ। ਇੱਥੋਂ ਆਰੰਭ ਕਰਕੇ ਦੋ ਦਿਨ ਫਿਰ ਸ੍ਰੀ ਅਨੰਦਪੁਰ ਸਾਹਿਬ ਲੱਗੇਗਾ ਤੇ ਵੱਧ ਤੋਂ ਵੱਧ ਭਾਈ ਇੱਥੇ ਸੰਗਤਾਂ ਸਹਿਯੋਗ ਲਵੋ, ਫ੍ਰੀ ਆ ਜੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ। ਸੰਗਤ ਵਿੱਚ ਜੀ ਕੁਝ ਮਾੜਾ ਬੋਲ ਸਕਦੇ ਜੀ ਵੀਰ ਜੀ?
ਫਤਿਹ। ਚਲੋ।
ਦੋਸਤੋ ਆਪ ਨੇੜੇ ਹੋ ਜਾ। ਨੌ ਲੱਖੇ ਬਾਗ ਬਾਰੇ ਬੋਲੋ, ਨੌ ਲੱਖੇ ਬਾਗ ਬਾਰੇ, ਨੌ
ਇੱਥੇ ਬਾਰੇ ਬਹੁਤ
ਤੇ ਚੱਲ ਜਾਣ ਚੱਲ
ਲੱਖੇ ਬਾਗ ਬਾਰੇ ਬੋਲੋ ਤੁਸੀਂ ਬੀਬੀ ਜੀ, ਬੋਲੋ ਨੌ ਲੱਖੇ ਬਾਗ ਬਾਰੇ ਕੋਈ।
ਤਾਂ ਰਹਿ ਰਹਿ ਰਹਿਣ ਦਿਓ।
ਚਲੋ
ਤੁਸੀਂ ਇੱਥੇ ਰਹਿੰਦੇ, ਨੌ ਲੱਖੇ ਦਾ ਇਤਿਹਾਸ ਕੀ ਹੈ ਜੀ ਉਰੇ?
ਤੇ ਆਦਾ
ਇਤਿਹਾਸ ਬਾਰੇ ਬੋਲ ਦਿਓ।
ਆ ਲਿਖਿਆ ਹੋਈ ਇਤਿਹਾਸ ਆ।
ਨਹੀਂ, ਤੁਸੀਂ ਬਿਨਾਂ ਲਿਖੇ ਤਾਂ ਬੋਲੇ ਤਾਂ ਪੜ੍ਹੇ ਤਾਂ ਦੱਸੋ ਜੀ, ਕਿਆ ਇਤਿਹਾਸ ਹੈ ਜੀ ਉਹਦਾ? ਤੁਹਾਨੂੰ ਪਤਾ ਜੀ? ਤੁਹਾਨੂੰ ਪਤਾ ਪਤਾ ਕੀ ਇਤਿਹਾਸ ਉਰੇ ਦਾ?
ਹਾਂਜੀ, ਪਤਾ ਤਾਂ ਹੈਗਾ ਹੀ ਹੈ।
ਦੱਸੋ, ਬੋ- ਬੋਲ ਕੇ ਦੱਸੋ।
ਛੇਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਨੇ ਅਜੇ
ਨੇ ਕਿਆ ਇਤਿਹਾਸ ਹੈ ਉਰੇ ਦਾ, ਤੁਹਾਨੂੰ ਪਤਾ ਜੀ?
ਦਵਾਈਆਂ ਦੇ ਬੂਟੇ ਲਾਏ ਸੀ ਹਰਬਲ।
ਲੋਕਲ ਸੰਗਤ, ਅਸੀਂ ਲੋਕਲ ਰਹਿੰਦੇ ਉਰੇ, ਤੁਹਾਨੂੰ ਇਤਿਹਾਸ ਦਾ ਪਤਾ ਉਰੇ? ਬੋਲੋ ਜੀ, ਦੱਸ ਦਿਓ ਜੀ।
ਚਲ ਕੋਈ ਨੀ।
ਉਹ ਨਹੀਂ
ਚਲੋ ਛੱਡੋ ਸਿੰਘ
ਹਾਂਜੀ,
ਪ੍ਰਧਾਨ ਸਾਹਿਬ,
ਸਾਹਿਬ,
ਨਹੀਂ, ਦੋ ਮਿੰਟ, ਦੋ ਮਿੰਟ, ਆਪਾਂ ਇਹਨਾਂ ਨੂੰ ਦੱਸ, ਆਪਾਂ ਨੇ ਐਕਸਪਲੇਨ ਕਰਨਾ। ਦੱਸੋ ਜੀ, ਤੁਸੀਂ ਦੱਸੋ।
ਹਾਂਜੀ ਹਾਂਜੀ।
ਗੁਰੂ
ਤੁਸੀਂ ਨਾਲ ਸਾਈਨ ਕਰ ਦਿਓ,
ਹਾਂਜੀ ਹਾਂਜੀ, ਉਹ ਤਾਂ।
ਛੇਵੇਂ ਪਾਤਸ਼ਾਹ ਨੇ ਜਦੋਂ ਪਾਤਸ਼ਾਹ ਨੇ ਇਹਨਾਂ ਵਾਸਤੇ ਭਲ- ਭਲਾਈ ਵਾਸਤੇ ਲਾਇਆ ਸੀ, ਜਦੋਂ ਦ- ਦਾਰਾ ਸ਼ਿਕੋਹ ਸੀ, ਉਹਦੇ ਅੰਦਰ ਬਾਲ ਚ ਲੱਗਿਆ ਸੀ ਮਾਸ ਦਾ, ਉਹਨੂੰ ਹਰੜ ਤੇ ਲੌਂਗ ਭੇਜੇ ਸੀ।
ਹਾਂਜੀ। ਹਾਂਜੀ ਹਾਂਜੀ।
ਇਹ ਨਾ ਇਤਿਹਾਸ ਚ। ਤੇ ਹੋਰ ਕੋਈ ਕੋਈ ਬੋਲਣਾ ਚਾਹੁੰਦਾ ਹੋਵੇ, ਕੋਈ ਕਹਿਣਾ ਚਾਹੁੰਦਾ ਹੋਵੇ ਕੁਛ ਵੀਰ ਜੀ?
ਬਸ ਜੀ ਬਸ।
ਬਾਜੀ, ਵਾਹਿਗੁਰੂ ਜੀ ਕਾ ਖਾਲਸਾ,
ਸਾਈਨ ਕਰੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।